ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjabi World Wide TV ਦੇ ਨਾਲ ਤੇ ਮੈਂ ਪ੍ਰਦੀਪ ਬੈਂਸ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜੀ ਸ਼੍ਰੀ ਅਨੰਦਪੁਰ ਸਾਹਿਬ ਰੋਡ ਖਾਲਸਾ ਕਾਲਜ ਦੇ ਕੋਲ ਦੀਆਂ, ਜਿੱਥੇ ਦੇਖ ਸਕਦੇ ਹੋ ਇੱਕ ਸ਼ਟਰ ਟੁੱਟਿਆ ਤੁਹਾਨੂੰ ਨਜ਼ਰ ਆ ਰਿਹਾ, ਜੰਦੇ ਟੁੱਟੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਨੇ ਜੀ ਫਤਿਹ ਕਾਰ ਬਾਜ਼ਾਰ ਦੀਆਂ। ਸਾਡੇ ਆਫਿਸ ਦੀ ਬ੍ਰਾਂਚ ਵੀ ਹੈਗੀ ਇਹ, ਕਿਉਂਕਿ ਤਰਵਿੰਦਰ ਸਿੰਘ ਅਕਸਰ ਮੇਰੇ ਨਾਲ ਕੈਮਰਾਮੈਨ ਚੱਲਦੇ ਨੇ। ਤੇ ਇਹ ਰਾਤ ਇੱਥੇ ਵਾਰਦਾਤ ਹੋਈ ਆ। ਇਹ ਰਾਤ ਹੋਈ ਹੈ ਜਾਂ ਸਵੇਰੇ ਹੋਈ ਆ, ਇਹ ਹੁਣ ਸੀਸੀਟੀਵੀ 'ਚ ਫੋਟੋਜ਼ ਦੇਖੀ ਜਾਏਗੀ ਤਾਂ ਉਹ ਤੋਂ ਬਾਅਦ ਪੁਸ਼ਟੀ ਹੋਏਗੀ। ਪਰ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਅੰਦਰ ਕੋਈ ਗਿਆ ਤਰਵਿੰਦਰ?
ਅੰਦਰ ਗਏ ਸੀਗੇ, ਪਰ ਉਹ ਅਜੇ ਕੁਝ ਪੁਸ਼ਟੀ ਨਹੀਂ ਹੋਈ ਕੀ ਕੀ ਨੁਕਸਾਨ ਹੋਇਆ।
ਕੀ ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਿਆ?
ਮੈਨੂੰ ਤਾਂ ਲਵਲੀ ਭਾਈ ਨੇ ਫੋਨ ਕੀਤਾ, ਇਹਨਾਂ ਨੂੰ ਕਿਸੇ ਟਰੱਕ ਡਰਾਈਵਰ ਇੱਥੇ ਖੜਾ ਹੋਣਾ ਕੋਈ, ਟਰੱਕ ਡਰਾਈਵਰ ਨੇ ਲਵਲੀ ਭਾਈ ਨੂੰ ਫੋਨ ਕੀਤਾ, ਲਵਲੀ ਭਾਈ ਨੇ ਮੈਨੂੰ ਫੋਨ ਕੀਤਾ, ਕਹਿੰਦਾ ਇੱਦਾਂ ਦਾ ਇੱਦਾਂ ਸ਼ਟਰ ਭੰਨ ਹੋਇਆ ਵੀ ਆ ਜਾ ਫਟਾਫਟ।
ਹੂੰ ਹੂੰ ਹੂੰ
ਤੇ ਫਿਰ ਮੈਂ ਜਦ ਆ ਕੇ ਦੇਖਿਆ, ਫਿਰ ਅੰਕਲ ਉਹਨਾਂ ਨੂੰ ਸੱਦਿਆ,
ਹੂੰ
ਫਿਰ ਉੱਦਾਂ ਮਾੜਾ ਜਿਹਾ ਵੜ ਕੇ, ਪੂਰਾ ਨਹੀਂ ਵੜ ਹੁੰਦਾ ਅੰਦਰ ਕਿਉਂਕਿ
ਦੇਖ ਲਿਆ ਵੈਸੇ ਉਹਦਾ ਫੋਲਾ ਫਾਲੀ ਕੀਤੀ ਉਹਨੇ,
ਹਾਂਜੀ,
ਸ਼ਟਰ ਚੰਗੀ ਤਰ੍ਹਾਂ ਚੱਕ ਨਹੀਂ।
ਉਹਦਾ ਫੋਲਾ ਫਾਲੀ ਕੀਤੀ ਉਹਨੇ।
ਸਮਾਨ ਭੰਨ ਮਤਲਬ ਕੋਸ਼ਿਸ਼ ਤਾਂ ਕੀਤੀ ਉਹਨਾਂ ਨੇ ਚੋਰੀ ਕਰਨ ਦੀ,
ਹਾਂ, ਲੋਕ ਤੋੜ ਗਏ ਆ। ਹਾਂ, ਲੋਕ, ਹਾਂ, ਪੂਰੀ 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 ਕੋਸ਼ਿਸ਼ ਕੀਤੀ ਜੀ।
ਨਹੀਂ, ਹੁਣ ਦੇਖਦੇ ਆ ਸ਼ਾਇਦ ਕੋਈ ਨੁਕਸਾਨ ਸਾਡਾ ਹੋਇਆ ਵੀ ਹੋਇਆ ਹੋਵੇ, ਪਰ ਹੁਣ ਅੰਦਰ ਵੜ ਕੇ ਹੀ ਪਤਾ ਲੱਗਣਾ,
ਸਾਰਾ ਖਲਾਰਾ ਪਾ ਪਾ ਕੇ ਜਾਓ।
ਅੰਦਰ ਵੜ ਨਹੀਂ ਹੋ ਰਿਹਾ ਕਿਉਂਕਿ ਸ਼ਟਰ ਤੇ ਤੁਸੀਂ ਦੇਖ ਸਕਦੇ ਹੋ ਕਿਵੇਂ ਜੰਦੇ ਤੋੜੇ ਗਏ ਨੇ, ਤੁਸੀਂ ਦੇਖ ਸਕਦੇ ਹੋ।
ਅੰਦਰ ਵੜ ਨਹੀਂ ਹੋ ਰਿਹਾ।
ਇੱਕ ਵਾਰੀ ਫੇਰ ਕਿਤੇ ਨਾ ਕਿਤੇ ਸੁਰੱਖਿਆ ਦੀ ਗੱਲ ਆਉਂਦੀ ਹੈ ਤਾਂ ਪੈਟਰੋਲਿੰਗ ਦੀ ਗੱਲ ਆਉਂਦੀ। ਇੱਥੇ ਇੱਕ ਹੋਰ ਦੁਕਾਨਦਾਰ ਸਾਡੇ ਨਾਲ ਮੌਜੂਦ ਨੇ, ਰਣਜੀਤ ਸਿੰਘ ਜੀ, ਜਿਹੜੇ ਖਾਲਸਾ ਕਾਲਜ ਦੇ ਕੋਲ ਜਿਨ੍ਹਾਂ ਦੀ ਸਟੇਸ਼ਨਰੀ ਦੀ ਜਿਹੜੀ ਹੈ ਸ਼ਾਪ ਹੈਗੀ ਆ। ਭਾਜੀ, ਤੁਹਾਡੇ ਨੁਕਸਾਨ ਹੋਇਆ? ਤੁਹਾਡੇ ਤਾਂ ਸ਼ੀਸ਼ੇ ਤੋੜ ਦਿੱਤੇ ਗਏ, ਆਹ ਜੰਦੇ ਪਏ ਨੇ, ਆਹ ਸ਼ੀਸ਼ੇ ਤੋੜੇ ਨੇ। ਤੁਸੀਂ ਹਲੇ ਤੱਕ ਅੰਦਰ ਗਏ ਹੋ?
ਅੰਦਰ ਗਏ, ਅੰਦਰ ਫੋਲਾ ਫਾਲੀ ਹੋਈ ਪਈ ਹੈ, ਸਾਰਾ ਕੁਝ ਅੰਦਰ ਖਲਾਰਾ ਪਾਇਆ ਹੈ। ਹਾਂ, ਇੱਧਰ ਵੀ ਸ਼ੀਸ਼ੇ ਤੋੜੇ ਹੋਏ ਆ ਸਾਰੇ।
ਤੁਹਾਡੀਆਂ ਦੋ ਦੋ ਸ਼ਾਪ ਨੇ?
ਹਾਂਜੀ, ਦੋ ਅੰਦਰੋਂ ਇੱਕੋ ਹੀ ਹੈ ਜੀ।
ਅੱਛਾ, ਸ਼ਟਰ ਦੋ ਨੇ, ਦੁਕਾਨ ਇੱਕੋ ਹੀ ਹੈ। ਤਸਵੀਰਾਂ ਨੇ ਜੀ ਸ਼੍ਰੀ ਅਨੰਦਪੁਰ ਸਾਹਿਬ ਰੋਡ ਖਾਲਸਾ ਕਾਲਜ ਗੜ੍ਹਸ਼ੰਕਰ ਦੇ ਕੋਲ ਦੀਆਂ। ਦੇਖ ਸਕਦੇ ਹੋ ਕਿ ਚੋਰਾਂ ਨੇ ਚੋਰੀ ਨੂੰ ਅੰਜਾਮ ਦੇਣ ਦੇ ਲਈ ਜਿਹੜਾ ਇਹਨਾਂ ਦਾ ਕਿੰਨਾ ਨੁਕਸਾਨ ਕੀਤਾ। ਹੁਣ ਸਵਾਲ ਇੱਥੇ ਇਹ ਨਹੀਂ ਆ ਕਿ ਨੁਕਸਾਨ ਤਾਂ ਹੋਇਆ ਨਹੀਂ, ਫਰੋਲਾ ਫਰੋਲੀ ਹੋ ਗਈ, ਪਰ ਜਿਹੜਾ ਇੱਕ ਡਰ, ਇੱਕ ਮਾਹੌਲ, ਖਾਸ ਤੌਰ ਤੇ ਇੱਕ ਆਮ ਦੁਕਾਨਦਾਰ ਲਈ ਜਾਂ ਮਿਡਲਮੈਨ ਕਹਿ ਲਈਏ, ਉਹਦੇ ਲਈ ਇਹ ਚੀਜ਼ ਬਹੁਤ ਮੁਸ਼ਕਲ ਹੁੰਦੀ ਹੈ ਕਿ ਉਹਦਾ ਥੋੜਾ ਜਿਹਾ ਵੀ ਨੁਕਸਾਨ ਹੋ ਜਾਵੇ ਤਾਂ ਉਸ ਨੂੰ ਉਹ ਬਹੁਤ ਵੱਡੀ ਜਿਹੜੀ ਹੈ ਇਹ ਲੱਗਦੀ ਹੈ ਕਿ ਮਤਲਬ ਮੇਰਾ ਨੁਕਸਾਨ ਹੋਏਗਾ, ਮੈਂ ਇਸ ਨੂੰ ਪੂਰਾ ਕਿੱਦਾਂ ਕਰਾਂਗਾ। ਫਤਿਹ ਕਾਰ ਬਾਜ਼ਾਰ ਦੀਆਂ ਤਸਵੀਰਾਂ ਨੇ, ਦੇਖ ਸਕਦੇ ਹੋ। ਬੀਤੀ ਰਾਤ ਜਿਹੜੀ ਆ ਇੱਥੇ ਜਿਹੜਾ ਚੋਰਾਂ ਵੱਲੋਂ ਸ਼ਟਰ ਭੰਨੇ ਗਏ ਆ। ਇੱਕ ਹੋਰ ਤੁਸੀਂ ਦੱਸਦੇ ਸੀ ਜੀ, ਕਿੱਥੇ ਹੋਰ ਨੁਕਸਾਨ ਕਿੱਥੇ ਹੋਇਆ?
ਹੋਰ ਉੱਥੇ ਮਾਰਬਲ ਸਟੋਰ ਆ।
ਮਾਰ ਬਾਤ ਉਹ ਗਣੇਸ਼ ਗਣੇਸ਼ ਹੈ ਜੋ ਗਣੇਸ਼ ਹੈ।
ਹਾਂਜੀ, ਉਹਨਾਂ ਦੇ ਵੀ ਸ਼ਟਰ ਟੁੱਟੇ ਆ?
ਹਾਂ ਜੀ,
ਹਾਂਜੀ, ਉਹਨਾਂ ਦਾ ਵੀ ਟੁੱਟਿਆ ਜੀ।
ਦਿਨੇਸ਼ ਹੈ, ਦਿਨੇਸ਼ ਮਾਰਬਲ।
ਸੋ ਦੇਖ ਸਕਦੇ ਹੋ, ਚੋਰੀ ਅਕਸਰ ਸਿਆਣਿਆਂ ਦਾ ਕਹਿਣਾ ਆ ਕਿ ਚੋਰੀ ਲੱਖਾਂ ਦੀ ਵੀ, ਚੋਰੀ ਕੱਖਾਂ ਦੀ ਵੀ। ਦੂਸਰੇ ਪਾਸੇ ਵੀ ਸ਼ਟਰ ਹੈਗਾ ਤੇ ਜੇ ਕਾਰ ਬਾਜ਼ਾਰ ਦੀ ਗੱਲ ਕਰੀਏ ਤਾਂ ਇਹਨਾਂ ਦੇ ਕੋਲ ਗੱਡੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਖੜੀਆਂ ਹੁੰਦੀਆਂ ਸੇਲ ਕਰਨ ਦੇ ਵਾਸਤੇ। ਤੇ ਦੇਖ ਸਕਦੇ ਹੋ, ਵੱਡੀ ਜਿਹੜੀ ਇੱਕ ਚਿੰਤਾ ਵਾਲੀ ਗੱਲ ਆ ਕਿ ਇੱਕ ਜਾਂ ਤਾਂ ਉਹ ਲੋਕ ਜਿਹੜਾ ਏਸੀ ਦਾ ਫਾਇਦਾ ਉਠਾਉਂਦੇ ਆ। ਆਪਾਂ ਅਕਸਰ ਇਹ ਗੱਲ ਕਹਿ ਕੇ ਛੱਡ ਦਿੰਦੇ ਆ ਕਿ ਨਸ਼ੇੜੀਆਂ ਦਾ ਕੰਮ ਹੋਣਾ, ਇਹ ਅਮਲੀਆਂ ਦਾ ਕੰਮ ਹੋਣਾ, ਪਰ ਜੇ ਅਮਲੀ ਨਸ਼ੇੜੀ ਐਦਾਂ ਨੁਕਸਾਨ ਕਰਨਗੇ ਤਾਂ ਸਮਾਜ ਦੇ ਵਿੱਚ ਜਿਹੜਾ ਜੀਣਾ ਉਹ ਕਿੰਨਾ ਕੁ ਸੌਖਾ ਹੋਏਗਾ? ਇੱਕ ਸੁਰੱਖਿਆ ਉੱਤੇ ਸਵਾਲੀਆ ਚਿੰਨ੍ਹ ਆ। ਪੁਲਿਸ ਪ੍ਰਸ਼ਾਸਨ ਦਾ ਡਰ ਸ਼ਾਇਦ ਕਿਤੇ ਨਾ ਕਿਤੇ ਹੈ ਨਹੀਂਗਾ। ਪਹਿਲਾਂ ਵੀ ਇਸੇ ਰੋਡ ਦੀਆਂ ਤਸਵੀਰਾਂ ਸੀ, ਰਾਜਾ ਮੈਡੀਕਲ ਸਟੋਰ ਤੇ ਜਦੋਂ ਪੁਨੀਤ ਐਕਸਰੇ ਜਾਂ ਹੋਰ ਜਿਹੜੀਆਂ ਮੈਡੀਕਲ ਸਟੋਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਤੇ ਇੱਕ ਵਾਰ ਫਿਰ ਜਿਹੜਾ ਆ ਇਹ ਚਿੰਤਾ ਦਾ ਵਿਸ਼ਾ ਸਾਹਮਣੇ ਨਜ਼ਰ ਆ ਰਿਹਾ ਕਿ ਰਾਤ ਨੂੰ ਸ਼ਟਰ ਭੰਨੇ ਗਏ ਨੇ।
ਮਹਾਰਾਜ, ਇੱਥੇ ਵੱਜੀ ਹੈ।
ਕੀਤਾ ਕੋਸ਼ਿਸ਼ ਕੀਤੀ ਆਓ ਆ ਆ ਵੀ ਤੋਂ ਕੋਸ਼ਿਸ਼ ਕੀਤੀ ਇਹਨੇ।
ਆਹ ਦੇ ਸੱਟਾਂ ਇੱਥੇ ਵੱਜੀਆਂ।
ਤੁਹਾਡੇ ਵੀ ਇੱਥੇ ਸ਼ਟਰ ਦੇ ਮਾਰੇ ਨੇ?
ਉਹਦੇ ਮੈਂ ਕਹਿੰਦਾ ਮਾਰਿਆ ਬੱਜੀ ਆ ਉਹਦੇ।
ਹਾਂਜੀ, ਆਹ ਕੋਸ਼ਿਸ਼ ਕੀਤੀ, ਉਹ ਦੇਖੋ ਨਾ, ਉਹ ਦੇਖੋ, ਕੋਸ਼ਿਸ਼ ਕੀਤੀ, ਉਹ ਜ਼ੋਰ ਲਾਏ ਆ।
ਪਰ ਤੋੜ ਆਈ ਟੁੱਟੇ ਇਹ।
ਸਾਡਾ ਟੁੱਟਾ ਨਹੀਂ।
ਇਹ ਲਗਾਤਾਰ ਮੈਨੂੰ ਲੱਗਦਾ ਕਿ ਗਰੋਹ ਆ ਕੋਈ ਜਿਹੜਾ ਪਹਿਲਾਂ ਜਿਹੜਾ ਰੈਕੀ ਕਰਦੇ ਆ, ਫਿਰ ਉਹ ਨਿਸ਼ਾਨਾ ਬਣਾਉਂਦੇ ਆ ਲਗਾਤਾਰ ਦੁਕਾਨਾਂ ਨੂੰ। ਹੁਣ ਦੇਖ ਸਕਦੇ ਹੋ ਉਹ ਸ਼ਟਰ ਦੇ ਉੱਤੇ ਉਹ ਮਾਲਕ ਵੱਲੋਂ ਕਿਹਾ ਜਾ ਰਿਹਾ ਹੈ, ਮਕੈਨਿਕ ਦੀ ਦੁਕਾਨ ਹੈਗੀ ਹੈ ਇਹ, ਇਹਨਾਂ ਵੱਲੋਂ ਇਹ ਵੀ ਕਿਹਾ, ਦੇਖੋ ਕਹਿੰਦੇ ਜੀ ਸਾਡੇ ਵੀ ਜਿੰਦੇ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ, ਹੁਣ ਰੱਬ ਜਾਣੇ ਕਿ ਕਿਉਂ ਨਹੀਂ ਤੋੜੇ ਗਏ। ਪਰ ਦੂਜੇ ਪਾਸੇ ਉਹ ਭਾਈ ਸਾਹਿਬ ਵੀ ਜਿਹੜਾ ਜਿਹਨਾਂ ਦਾ ਨੁਕਸਾਨ ਹੋਇਆ ਹੈਗਾ, ਉਹਨਾਂ ਵੱਲੋਂ ਇਹ ਚਿੰਤਾ ਜਤਾਈ ਜਾ ਰਹੀ ਆ। ਭਾਜੀ, ਕੀ ਮੰਗ ਕੀ ਕਰਦੇ ਹੋ ਕੀ?
ਭਾਜੀ, ਸੁਰੱਖਿਆ ਦੀ ਮੰਗ ਹੈ, ਤੁਹਾਡੇ ਸਾਹਮਣੇ ਹੀ ਹੈ। ਇੱਥੇ ਸਾਡੇ ਡਿਪਟੀ ਕਮਿਸ਼ਨਰ ਜੈ ਕਿਸ਼ਨ ਰੋੜੀ ਸਾਹਿਬ ਦਾ ਨਿਵਾਸ ਹੈ ਜੀ ਕੋਲ, ਇਸ ਲਈ ਤਾਂ ਕੁਛ ਨਾ ਕੁਛ ਪੈਟਰੋਲਿੰਗ ਤਾਂ ਹੋਣੀ ਚਾਹੀਦੀ ਹੈ ਰਾਤ ਨੂੰ, ਤੇ ਜੇ ਨਹੀਂ ਹੁੰਦੀ ਤਦੇ ਇਹ ਘਟਨਾ ਹੋ ਰਹੀ ਹੈ ਜੀ। ਬਸ ਇਹੀ ਮੰਗ ਹੈ ਕਿ ਸੁਰੱਖਿਆ ਤਾਂ ਹੋਵੇ। ਅੱਗੇ ਤਾਂ ਕੰਮਕਾਰ ਹੈ ਨਹੀਂ ਗੇ ਜੀ, ਕੰਮਕਾਰ ਅੱਗੇ ਬਹੁਤ ਜ਼ਿਆਦਾ ਘੱਟ ਵਾ ਹਰ ਇੱਕ ਪਾਸੇ, ਤੁਹਾਨੂੰ ਪਤਾ ਹੀ ਹੈ ਜੀ, ਤੇ ਉਹਦੇ ਹਿਸਾਬ ਨਾਲ ਤਾਂ ਫਿਰ ਸੁਰੱਖਿਆ ਦੀ ਮੰਗ ਚਾਹੀਦੀ ਹੈ ਜੀ।
ਸੋ ਇਹ ਵੀ ਗੱਲ ਵਾਕਈ ਇਹਨਾਂ ਨੇ ਇੱਕ ਖਾਸ ਕਹੀ ਆ ਕਿ ਐਮਐਲਏ ਸਾਹਿਬ ਦਾ ਨਿਵਾਸ ਜਿਹੜਾ ਕੋਲ ਆ ਤੇ ਪੁਲਿਸ ਦੀ ਜਿਹੜੀ ਪੈਟਰੋਲਿੰਗ ਆ ਜਾਂ ਸਿਕਿਉਰਿਟੀ ਆ ਉਹ ਕਿੰਨੀ ਕੁ ਇੱਥੇ ਇੱਕ ਕਾਮਯਾਬ ਆ ਗਈ ਆ, ਉਹ ਜੇ ਡਰ ਹੀ ਨਹੀਂ ਕਿਸੇ ਨੂੰ ਹੈ ਤਾਂ ਉਹ ਇਹ ਵੀ ਇੱਕ ਵੱਡਾ ਸਵਾਲ ਹੈ। ਫਿਲਹਾਲ ਹੁਣ ਜਿਹੜੀ ਇਸ ਘਟਨਾ ਜਿਹੜੀ ਘਟੀ ਆ ਚੋਰੀ ਦੀ, ਨੁਕਸਾਨ ਕਿੰਨਾ ਕੁ ਹੋਇਆ ਕਿੰਨਾ ਕੁ ਨਹੀਂ ਹੋਇਆ, ਇਹ ਇੱਕ ਵੱਡਾ ਸਵਾਲ ਨਹੀਂ। ਵੱਡਾ ਸਵਾਲ ਇਹ ਹੈ ਕਿ ਆਖਰਕਾਰ ਲੋਕ ਸੁਰੱਖਿਅਤ ਕਿੰਨੇ ਕੁ ਨੇ। Punjabi world wide TV ਤੋਂ ਪ੍ਰਦੀਪ ਬੈਂਸ।